ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਲਓ ਜੀ, ਬੱਚੇ ਤਿਆਰ ਹੋ ਗਏ ਨੇ, ਇਹਦੇ ਨੇਲ ਕੱਟਣੇ ਰਹਿ ਗਏ ਸੀ।
ਸਿਮੂ ਦੇ ਨੇਲ ਕੱਟਣੇ ਰਹਿ ਗਏ ਸੀ।
ਦੇਖੋ ਹੁਣ ਕਾਹਲੀ ਚ ਨੇਲ ਕੱਟਦਾ ਇਹ। ਤੇ ਇੱਧਰ ਨੇ ਸਰਦਾਰ ਜੀ।
ਤੂੰ ਵੀ ਜ਼ਿਆਦਾ
ਸਰਦਾਰ ਜੀ, ਵਧਾਈਆਂ ਤਾਂ ਦੇ ਦਿਓ ਨਵੇਂ ਸਾਲ ਦੀਆਂ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ ਤੇ ਕੰਮ 'ਚ ਵਾਧਾ ਕਰੇ ਤੇ ਬੱਚਿਆਂ ਦੇ ਭਵਿੱਖ ਨੂੰ ਚੰਗਾ ਬਣਾਵੇ, ਬੱਚੇ ਬਾਰ-ਬਾਰ ਬਹੁਤ ਬਹੁਤ ਤਰੱਕੀ ਕਰਨ।
ਸਿੰਮੂ। ਹਾਂਜੀ, ਲੋ ਜੀ, ਚੱਲਦੇ ਨੇ ਸਰਦਾਰ ਜੀ ਦੁਕਾਨ ਤੇ ਕੰਮ ਕਰਨ ਵਾਸਤੇ।
ਗਲਾਸ।
ਤੇ ਗਲਾਸ ਕਿੰਨੇ ਲੈਣੇ ਨੇ ਜੀ?
ਦੋ ਦੇ ਦੇ।
ਮਾੜਾ ਜਿਹਾ ਬੱਚਿਆਂ ਨੂੰ ਬਾਜ ਮਾਰਿਓ ਦੋਹਾਂ ਨੂੰ।
ਬੁਲਾਉਣਾ।
ਲਓ ਜੀ, ਆਪਾਂ ਗਲਾਸ ਫੜਾ ਦਈਏ ਸਰਦਾਰ ਜੀ ਨੂੰ ਜਲਦੀ, ਮੇਰੇ ਵੀ ਅੱਜ ਕੰਮ ਲੇਟ ਹੋ ਗਏ ਨੇ। ਸੁੰਬਰ ਤਾਂ ਮੈਂ ਦਿੱਤਾ ਸੀ ਸਾਰਾ, ਰਸੋਈ ਦਾ ਵੀ ਕਰ ਦਿੱਤਾ ਸੀ, ਵਿਹੜਾ ਵੀ ਹੋ ਗਿਆ ਸੀ। ਤੇ ਬੁਲਾਏ ਬੱਚਿਆਂ ਨੂੰ। ਲਓ ਜੀ, ਬੱਚਿਆਂ ਨਾਲ ਜਾਂਦੇ ਨੇ ਸਕੂਲ, ਖੜਦੇ ਨਹੀਂ ਹੈਗੇ। ਬਾਗੇ ਕਿੱਥੇ?
ਆ ਸਿੰਮੂ ਆਈ ਓਏ।
ਆ ਜਾ ਪੁੱਤ। ਲਓ ਜੀ, ਬੱਚੇ ਆ ਗਏ ਨੇ। ਪੁੱਤ, ਹੈਪੀ ਨਿਊ ਇਅਰ ਕਹਿ ਦੇ ਕਿਸ ਸਾਰਿਆਂ ਨੂੰ।
ਬੂਟ ਤਾਂ ਚੱਜ ਨਾਲ ਪਾ ਦੋ। ਹੈਪੀ ਨਿਊ ਇਅਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾਇਆ ਕਰਦੇ ਹੁੰਦੇ ਨੇ ਪੁੱਤ। ਆ ਦੇਖ, ਹੈਪੀ ਨਿਊ ਇਅਰ ਤਾਂ ਕਹਿ ਦੇ
ਸਤਿ ਸ੍ਰੀ ਅਕਾਲ ਜੀ। Happy new year.
ਸਾਰਿਆਂ ਨੂੰ, ਹੈਪੀ ਨਿਊ ਇਅਰ। ਦੇਖੋ ਜੀ, ਇਹਨੇ ਵਾਲ ਕਟਿੰਗ ਕਰੇ ਹੋਏ ਨੇ, ਆਪਣਾ ਟਾਈਮ ਆਇਲ ਦਾ ਉਹ ਪਹਿਨਿਆ ਹੋਇਆ ਕੰਨਾਂ ਤੇ। ਲੋ ਜੀ, ਬੱਚੇ ਚਲੇ ਗਏ ਨੇ ਸਕੂਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸਵੇਰ ਦਾ ਟਾਈਮ ਹੈ ਇਹ, ਰੋਟੀ ਵਗੈਰਾ ਬਣਾ ਦਿੱਤੀ ਸੀ ਤੇ ਇਧਰੋਂ ਮੈਂ ਸਾਰਾ ਮਤਲਬ ਕਿ ਸੁੰਬਰ ਸੰਭਰਈਆ ਦਾ ਮੇਰਾ ਰਸੋਈ ਚੋਂ ਵੀ ਹੋ ਗਿਆ ਸੀ, ਵਿਹੜੇ ਚੋਂ ਵੀ ਹੋ ਗਿਆ ਸੀ ਤੇ ਰਹਿ ਗਿਆ ਮੇਰਾ ਬੈਠਕ ਦਾ ਕੰਮ ਕਰਨ ਵਾਲਾ। ਬੈਠਕ ਚੋਂ ਮੇਰੀ ਸਾਰੀ ਚੱਕ ਧਰ ਏਦਾਂ ਹੀ ਪਈ ਆ, ਕਿਉਂਕਿ ਬੱਚੇ ਤਿਆਰ ਹੁੰਦੇ ਸੀ ਸਕੂਲ ਵਾਸਤੇ ਤੇ ਬਾਕੀ ਇਹਦਾ ਜਿਹੜਾ ਛੁੱਟੀਆਂ ਦਾ ਕੰਮ ਸੀ ਉਹ ਰਹਿੰਦਾ ਸੀ ਥੋੜਾ ਥੋੜਾ ਕਰਨ ਵਾਲਾ, ਇੱਕ ਇੱਕ ਸਬਜੈਕਟ ਦਾ, ਉਹ ਇਹਨਾਂ ਨੇ ਸਵੇਰੇ ਕਰਿਆ ਤੇ ਉਹਦੇ ਕਰਕੇ ਫਿਰ ਮੈਥੋਂ ਸੁੰਬਰ ਸੰਭਰਈਏ ਦਾ ਹੋਇਆ ਨਹੀਂ ਹੈਗਾ। ਬੈਠਕ ਦਾ ਸਾਰੀ ਏਦਾਂ ਹੀ ਪਿਆ, ਗਾਂਹ ਪਿਆ ਪਿਆ। ਤੇ ਤੁਹਾਨੂੰ ਦਿਖਾਣੇ ਆ, ਦੇਖੋ ਜੀ, ਸਾਰੀ ਏਦਾਂ ਗਾਂਹ ਪਿਆ ਪਿਆ, ਬਹੁਤ ਜ਼ਿਆਦਾ ਗਾਂਹ ਪਿਆ ਪਿਆ।
ਇਸ ਕਰਕੇ ਆਪਾਂ ਧਿਆਨ ਰੱਖਣਾ, ਅੱਖਾਂ ਦੇ ਪਿੱਛੇ ਟਿਕਾਓ ਜੀ। ਸੋ ਜਦੋਂ ਪੀੜ ਜ਼ਿਆਦਾ ਹੋਵੇ ਤਾਂ ਰੱਖੇ ਆ ਜਾਂ ਥੋੜ੍ਹੀਆਂ ਜਿਹੀਆਂ ਲੱਤਾਂ ਚੌੜੀਆਂ ਕਰਕੇ ਤਾਂ ਫਿਰ ਕੋਸ਼ਿਸ਼ ਕਰੋ।
ਦੇਖੋ, ਸਾਰਾ ਹਲੇ ਮੇਰਾ ਸਾਫ਼ ਕਰਨ ਵਾਲਾ ਪਿਆ। ਹੁਣ ਮੈਂ ਕਰਦੀ ਆ ਜੀ ਕਲੀਨਿੰਗ। ਕਲੀਨ ਕਰਨ ਤੋਂ ਬਾਅਦ ਫਿਰ ਮੈਂ ਕਰੂੰਗੀ
ਬਾਬਾ ਜੀ, ਜਦੋਂ ਭਜਨ ਦੇ ਆਸਣ ਤੇ ਬੈਠਦੇ।
ਘਰ ਦੇ ਮਤਲਬ ਕਿ ਕੱਪੜੇ ਵਗੈਰਾ ਧੋਊਂਗੀ। ਕੱਪੜੇ ਧੋ ਕੇ ਫਿਰ ਕਰੂੰ ਮੈਂ ਸਿਲਾਈ ਦਾ ਕੰਮ। ਅੱਜ ਦੇਖਦੇ ਆ ਨਵੇਂ ਸਾਲ, ਅੱਜ ਹੈਗਾ ਜੀ ਸੱਚਾ ਨਵਾਂ ਸਾਲ। ਸਾਰੀਆਂ ਮੇਰੀਆਂ ਵੀਰ ਭੈਣਾਂ ਨੂੰ, ਭਾਈਆਂ ਨੂੰ, ਮੇਰੀਆਂ ਬੀਬੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ। ਇਦਾਂ ਹੀ ਤੁਸੀਂ ਹੱਸਦੇ ਵਸਦੇ ਖੇਡਦੇ ਰਹੋ। ਤੇ ਬਾਕੀ ਹੁਣ ਕਰਦੇ ਹਾਂ ਜੀ ਘਰ ਦੇ ਕੰਮ ਤੇ ਫੇਰ ਗੱਲ ਕਰਦੇ ਆਪਾਂ।
ਤੇ ਇੱਧਰ ਆਏ ਸੀ ਬੱਚੇ ਜੀ ਲੋਹੜੀ ਲੈਣ। ਅੱਗੇ ਛੋਟੇ ਛੋਟੇ ਬੱਚੇ ਇਕੱਠੇ ਹੋ ਕੇ ਟੋਲੀ ਬਣਾ ਕੇ ਜਾਂਦੇ ਹੁੰਦੇ ਨੇ ਲੋਹੜੀ ਮੰਗਣ ਵਾਸਤੇ, ਤੇ ਛੋਟੇ ਛੋਟੇ ਦੋ ਬੱਚੇ ਸੀ ਤੇ ਲੋਹੜੀ ਲੈਣ ਆਏ ਸੀ, ਤੇ ਫਿਰ ਮੈਂ ਇਹਨਾਂ ਨੂੰ ਕਣਕ ਵਗੈਰਾ ਪਾ ਦਿੱਤੀ ਸੀ। ਤੇ ਉਧਰੋਂ ਵੱਡੀ ਭੈਣ ਨੇ ਮਤਲਬ ਕਿ ਇੱਕ ਜਾਕਟ ਪਈ ਸੀ ਬੱਚਿਆਂ ਦੀ, ਤੇ ਕਹਿ ਵੀ ਇਹ ਚੱਲ ਤੂੰ ਪਾ ਲਈ ਹਨਾ, ਇਹ ਵੀ ਚੱਲ ਪੁੰਨੀ ਆ, ਇੱਕ ਤਾਂ ਠੰਡ ਬਹੁਤ ਜ਼ਿਆਦਾ ਆ ਹਨਾ, ਛੋਟੇ ਛੋਟੇ ਨੇ।
ਜੀ ਸਿਲਾਈ ਕਰਿਆ ਏ ਅਸੀਂ, ਸਲਵਾਰ ਸਟਿਚਿੰਗ ਮੈਂ ਕਰਿਆ ਹੀ, ਤੇ ਹੁਣ ਆਏ ਆਪਾਂ ਕੋਠੇ ਤੇ ਸਾਗ ਸਮਾਰ ਕੇ ਸਾਗ ਧੋਨੇ ਆ। ਤੇ ਸਰਦਾਰ ਜੀਆਂ ਤੋਂ ਬਾਦੀ ਚੋਂ ਮੰਗਵਾਇਆ ਸਾਗ, ਦੇਖੋ ਬਹੁਤ ਜ਼ਿਆਦਾ ਵਧੀਆ ਸਾਗ ਆ, ਤੇ ਕਹਿੰਦੇ ਹੁੰਦੇ ਨੇ ਰੀਸ ਨਹੀਂ ਹਨਾ। ਦੇਖੋ ਇਹ ਲਿਆਂਦਾ ਕੁਛ ਬਾਦੀ ਚੋਂ ਸਾਗ ਤੋੜ ਕੇ, ਜਿਹੜਾ ਨੀਚੇ ਸਾਗ ਹੈ ਇਹ ਲਿਆਂਦਾ ਆਪਾਂ ਨੇ ਮਗਰਲੇ ਘਰੋਂ ਤੋੜ ਕੇ। ਪਾਲਕ ਹੋ ਗਈ ਤੇ ਧਨੀਆ ਹੋ ਗਿਆ, ਮੇਥੇ ਵਗੈਰਾ ਸਮਾਰਨ ਵਾਲੇ ਪਏ ਨੇ, ਟੋਕਰੀ ਲਿਆਂਦੀ ਆ, ਉਹਦੇ ਵਿੱਚ ਧਰਾਂਗੇ ਸਾਗ ਸਮਾਰ ਕੇ। ਤੇ ਇਹ ਸਾਰੇ ਸਮਾਰੇ ਹੋਏ ਆ।
ਆਹ ਲੈ ਕੇ ਜਾਣੇ ਟਾਹਣੀ ਇਹਨਾਂ
ਨਹੀਂ, ਮੈਨੂੰ ਐਂ ਦੱਸ ਤੈਂ ਬ੍ਰੈਡਾਂ ਦੇ ਵਿੱਚ ਪਾਲਕ ਪਾ ਕੇ ਕੀ ਕਰਨੇ, ਧਨੀਆ ਪਾ ਲਾ।
ਹਰੇ ਬਾਜੀ ਕੋਲ।
ਲਓ ਜੀ, ਵੱਡੀ ਭੈਣ ਆਈ ਆ, ਕਹਿੰਦੀ ਮੈਂ ਬ੍ਰੈਡ ਲਾ ਕੇ ਦਿੰਨੀ ਆ ਬੱਚਿਆਂ ਨੂੰ, ਤੇ ਬ੍ਰੈਡ ਲਾਉਂਦੀ ਆ। ਤੇ ਮੈਂ ਸਾਗ ਸਮਾਰ ਕੇ ਨਾ ਫਟਾਫਟ ਸਾਗ ਧੋਨੀ ਆ, ਤੇ ਫਿਰ ਸਾਗ ਧਰਨਾ, ਸਰਦਾਰ ਜੀ ਨੂੰ ਚਾਹ ਕਰਨੀ ਆ। ਤੇ ਚਲੋ ਜੀ ਫਿਰ ਗੱਲ ਕਰਦੇ ਆ ਆਪਾਂ।
ਇੱਧਰ ਆ ਗਏ ਨੇ ਸਰਦਾਰ ਜੀ ਚਾਹ ਲੈਣ ਵਾਸਤੇ।
ਜੀ ਆਪਾਂ ਨੇ ਹੁਣ ਚਾਹ ਬਣਾ ਕੇ ਦਿੱਤੀ ਆ ਸਰਦਾਰ ਜੀ ਨੂੰ, ਸਰਦਾਰ ਜੀ ਆਏ ਨੇ ਚਾਹ ਲੈਣ, ਤੇ ਚਾਹ ਬਣਾ ਕੇ ਦੇ ਦਿੱਤੀ ਆ। 2:45 ਹੋ ਗਏ ਨੇ, ਤੇ ਸਾਗ ਧੋ ਕੇ ਮੈਂ ਰੱਖਿਆ ਹੀ ਸੀ, ਹੁਣ ਬਣਾਉਂਦੇ ਆਪਾਂ, ਚੱਲਦੇ ਆ ਕੋਠੇ ਤੇ ਸਾਗ ਧਰਦੇ ਆ। ਤੇ 3 ਵਜੇ ਆਣਗੇ ਬੱਚੇ ਸਕੂਲ ਤੋਂ, ਫਿਰ ਉਹਨਾਂ ਨੂੰ ਆ ਕੇ ਰੋਟੀ ਟੁੱਕ ਦੇਣਾ, ਤੇ ਬਾਕੀ ਚਾਹ ਵਗੈਰਾ ਕਰਾਂਗੇ ਬੱਚਿਆਂ ਦੇ ਆਏ ਤੋਂ। ਤੇ ਸਾਡੇ ਸਰਦਾਰ ਜੀ।
94630 16 0 ਪੈਸੇ ਪਾਉਣਾ ਮੈਨੂੰ।
ਵੈਸੇ ਪਾਉਂਦੇ ਹੋ? ਠੀਕ ਆ, ਚਲੋ ਜੀ ਫਿਰ ਚੱਲਦੇ ਆਪਾਂ ਹੁਣ ਉੱਪਰ ਸਾਗ ਧਰਨ।
ਚਲੋ ਜੀ, ਆਪਾਂ ਨੇ ਹੁਣ ਸਾਗ ਵਗੈਰਾ ਲੱਗ ਗਏ ਸੀ ਧਰਨ। ਮੈਂ ਧੋ ਕੇ ਪਹਿਲਾਂ ਰੱਖ ਗਈ ਸੀ ਸਾਗ, ਤੇ ਹੁਣ ਅਸੀਂ ਸਾਗ ਧਰਦੇ ਹਾਂ ਦਰਾਣੀ ਜਠਾਣੀ ਮਿਲ ਕੇ। ਤੇ ਇੱਦਾਂ ਗੱਲਾਂ ਕਰਦੇ ਸੀ ਹਨਾ ਵੀ ਸਾਗ ਨੂੰ ਕਵੇਲਾ ਹੋ ਗਿਆ ਹਨਾ, ਮਤਲਬ ਕਿ ਦਿਨ ਛੋਟੇ ਹੋਣ ਕਰਕੇ ਦਿਨਾਂ ਦਾ ਪਤਾ ਹੀ ਨਹੀਂ ਲੱਗਦਾ ਹੈਗਾ, ਕਦੋਂ ਦਿਨ ਚੜ੍ਹਦਾ ਤੇ ਕਦੋਂ ਛਿਪਦਾ, ਕੁਛ ਨਹੀਂ ਕਹਿ ਸਕਦੇ ਹੈਗੇ ਹਨਾ। ਲੋਹੜੀ ਤੋਂ ਵਧੀਆ ਊਂ ਤਾਂ ਵੈਸੇ ਦਿਨ ਥੋੜ੍ਹਾ ਹੈ, 2 ਕੁ ਮਿੰਟਾਂ ਦਾ ਫਰਕ ਪੈ ਗਿਆ, ਵੈਸੇ ਤਾਂ ਜ਼ਿਆਦਾ ਦਿਨ ਵੱਡੇ ਲੋਹੜੀ ਤੋਂ ਬਾਅਦ ਹੁੰਦੇ ਨੇ। ਤੇ ਇੱਧਰ ਆ, ਚਲੋ ਜੀ ਚੱਲਦੇ ਆ ਨੀਚੇ। ਇੱਧਰ ਆ ਗਏ ਸੀ ਬੱਚੇ, ਵੈਨ ਉਤਰੇ ਸੀ, ਦੇਖੋ ਸੀਮੂ ਫਟਾਫਟ ਵੈਨ ਉਤਰ ਕੇ ਨਾ ਲੁਕਦਾ ਲੁਕਦਾ ਜਿਹਾ ਸੀ। ਤੇ ਲੋ ਜੀ ਹੁਣ ਇੱਧਰ ਆਉਂਦਾ ਮਨਿੰਦਰ।
ਆ ਗਿਆ ਸਾਡਾ ਸਿਮਰਨ। ਆਉਂਦਾ ਸਾਡਾ ਮਨਿੰਦਰ। ਠੰਡ ਕਿੰਨੀ ਕੁ ਪੁੱਤ?
ਠੰਡ ਬਹੁਤ ਜ਼ਿਆਦਾ ਹੋਈ ਪਈ ਹੈ।
ਹੈ?
ਹੈ ਨਹੀਂ।
ਲੱਗਦੀ ਨਹੀਂ ਹੈ?
ਨਾ।
ਚਾਹ ਧਰੀ ਹੋਈ ਆ ਤੁਹਾਡੀ, ਤੇ ਚਾਹ ਨਾਲ ਮੈਗੀ ਤੇਰੀ ਵੱਡੀ ਮੰਮਾ ਨੇ ਮੈਨੂੰ ਬ੍ਰੈਡ ਲਾ ਦੇ ਸਾਡੇ ਵਾਸਤੇ।
ਮੈਗੀ ਬਣਾ ਦੋ। ਮੈਗੀ ਤਾਂ ਲਾ ਦੋ।
ਲੋ ਜੀ ਸਿਮਰਨ ਅੰਦਰ ਆ। ਸਤਿ ਸ਼੍ਰੀ ਅਕਾਲ ਜੀ।
ਮੈਗੀ ਬਣਾ ਦੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਛੁੱਟੀਆਂ ਕਰਨੇ ਚਾਹੀਦੀਆਂ, ਰੋਜ਼ ਦਿਨੋਂ ਦਿਨ ਟੈਂਪਰੇਚਰ ਘਟਦਾ ਜਾ ਰਿਹਾ।
ਕਿੰਨਾ ਕੁ 14 ਰਹਿ ਗਿਆ ਹਨਾ, 14 ਟੈਂਪਰੇਚਰ ਰਹਿ ਗਿਆ ਸਾਰਾ।
ਭਗਵੰਤ ਮਾਨ ਨੇ ਕਰ ਰਹੀ ਛੁੱਟੀਆਂ।
ਕੰਬਲ ਕਰ ਦੋ ਛੇਤੀ, ਬਸ ਠੰਡ ਲੱਗੀ ਪਈ ਆ।
ਮੈਡਮ ਕਹਿੰਦੀ ਭਗਵੰਤ ਮਾਨ,
ਆ ਪਿਆ ਕੰਬਲ ਖੋਲ ਲਓ, ਬਹਿ ਜਾ, ਮੈਂ ਚਾਹ ਲਿਆਉਣੀ ਆ। ਠੀਕ ਆ ਪੁੱਤ, ਸਾਗ ਧਰਿਆ ਹੋਇਆ ਸਾਡਾ।
ਮੈਡਮ ਕਹਿੰਦੀ ਭਗਵੰਤ ਟਿਊਸ਼ਨ ਤੇ ਫਿਰ ਫਿਰ ਜਾਣਾ।
ਟਿਊਸ਼ਨ ਤੇ ਅੱਜ ਦਿਨ ਦਾ ਰਹਿਣ ਦੇ, ਕੱਲ ਤੋਂ ਵਗ ਜੀ।
ਡਨ।
ਓਕੇ।
ਜਮੀ ਵੀ ਨਹੀਂ, ਨਾ ਨਾ, ਇਹ ਗੱਲ ਮਾੜੀ ਆ।
ਨਾ ਪੁੱਤ, ਠੰਡ ਆ ਅੱਜ, ਠੰਡ ਵਾਲੀ ਆ ਅੱਜ। ਉਹ ਡਿੱਗਦਾ ਤੀ ਨਾ, ਕੋਰਾ ਡਿੱਗਦਾ ਤੀ, ਉਹਦੇ ਕਰਕੇ ਆ। ਦੇਖੋ ਜੀ ਸਾਡੇ ਕੱਪੜੇ ਦੇਖੋ ਕਿੱਦਾਂ ਅੰਦਰ ਪਾਏ ਹੋਏ ਨੇ ਵੀ ਸੁੱਕ ਜਾਣਗੇ।
ਦਿਮਾਗ ਖਰਾਬ ਕਰਤੀ। ਓ ਛੇਤੀ ਕਰੋ ਫਿਰ।
ਆਹ ਤਾਂ ਲਾ ਦਿੰਦੇ ਇਦਾਂ ਨਹੀਂ ਲੱਗਣਾ।
ਨਹੀਂ ਪੁੱਤ, ਕੱਪੜੇ ਸੁੱਕਦੇ ਨਹੀਂ ਹੈਗੇ, ਤੈਨੂੰ ਪਤਾ ਹੈ ਬਾਹਰੇ ਤਾਰ ਭਰੀ ਭਰੀ ਪਈ ਆ। ਲੈ ਪੁੱਤ ਤੁਹਾਡੇ ਕੱਪੜੇ ਲੋ, ਚੇਂਜ ਕਰ ਲਿਓ, ਠੀਕ ਆ?
ਮੈਨੂੰ ਉਹ ਤਾਂ ਦੇ ਦਿਓ ਪੈਂਟ ਸ਼ਰਟ ਇਹਦੇ ਨਾਲ ਦੀ।
ਹਾਂ, ਸ਼ਰਟ ਵੀ ਦਿੰਨੀ ਆ। ਲੋ ਜੀ, ਬੱਚਿਆਂ ਨੂੰ ਦਿੰਨੇ ਆਪਾਂ ਕੱਪੜੇ ਚੇਂਜ ਕਰਨ ਵਾਸਤੇ।
ਬ੍ਰੈਡ ਦੇ ਦਿਓ ਫਿਰ।
ਦਿਨ ਦਾ ਹੁਣ ਪਤਾ ਹੀ ਲੱਗਦਾ ਹੈਗਾ ਹਨਾ, ਕਦੋਂ ਚੜਦਾ ਕਦੋਂ ਛਿਪਦਾ।
Bread, bread, bread,
ਲੋ ਭਈ, ਚੇਂਜ ਕਰ ਲਓ ਕੱਪੜੇ
bread, bread,
ਹੁਣ ਤਾਂ ਕਰ ਲਓ ਵੀਡੀਓ ਬੰਦ।
ਤੇ ਆਹ ਕਰ ਲੈ ਪੁੱਤ, ਕੰਬਲ ਖੋਲ ਲਓ, ਬਹਿ ਜਾਓ, ਮੈਂ ਚਾਹ ਲਿਆਉਣੀ ਆ।
bread, bread.
ਹਾਂ, ਮੈਂ ਲਿਆਉਣੀ ਆ। ਸਾਗ ਆਪਣਾ ਬਣ ਗਿਆ ਸੀ ਤੇ ਅਸੀਂ ਲੱਗੇ ਪਏ ਸੀ ਹੁਣ ਰੋਟੀ ਬਣਾਉਣ। ਤੇ ਮੈਨੂੰ ਫਿਰ ਵੀ ਕਵੇਲਾ ਹੋ ਗਿਆ, 6 ਵੱਜ ਗਏ ਸੀ। 6 ਵਜੇ ਰੋਟੀਆਂ ਆਪਣੀਆਂ ਸਾਰੀਆਂ ਬਣ ਗਈਆਂ ਸੀ, ਤਿਆਰ ਹੋ ਗਈਆਂ ਸੀ, ਲੈ ਗਈਆਂ ਸੀ। ਫਿਰ ਅਸੀਂ ਨੀਚੇ ਲੈ ਆਏ ਸੀ ਰੋਟੀ ਬਣਾ ਕੇ। ਲਓ ਜੀ, ਇੱਧਰ ਲਾਉਂਦੇ ਅਸੀਂ ਰੋਟੀ। ਤੇ ਇਹ ਸੀ ਆਪਣਾ ਅੱਜ ਦਾ ਵਲੌਗ, ਨਵਾਂ ਦਿਨ, ਨਵੇਂ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਲੰਘੀ, ਬਹੁਤ ਫੁੱਲ ਇੰਜੋਏ ਕੀਤਾ। ਤੇ ਨਵਾਂ ਵਲੌਗ ਹੈ ਤੇ ਨਵਾਂ ਸਾਲ ਆ, ਨਵੇਂ ਸਾਲ ਦਾ ਨਵਾਂ ਵਲੌਗ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਨੋਟੀਫਿਕੇਸ਼ਨ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ। ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।